ਨਰਿੰਦਰ ਸਿੰਘ ਪੁੱਤਰ ਸ਼੍ਰੀ ਅਜੀਤ ਸਿੰਘ ਜੋ ਕਿ ਜਗਦੇਵ ਸਿੰਘ ਜਸਵੀਰ ਕੌਰ ਤੇ ਸੰਦੀਪ ਸਿੰਘ ਉੱਤੇ ਇਲਜ਼ਾਮ ਲਗਾਏ ਹਨ ਕਿ ਉਹਨਾਂ ਨੇ ਮੇਰੀ ਬੇਟੀ ਦਿਲਪ੍ਰੀਤ ਕੌਰ ਪੁੱਤਰੀ ਨਰਿੰਦਰ ਸਿੰਘ ਨੂੰ ਜ਼ਹਿਰ ਦੇ ਕੇ ਮਾਰ ਦਿੱਤਾ ਹੈ ਤੇ ਐਸਪੀਐਸ ਹਸਪੀਟਲ ਵਿੱਚ ਨਕਲੀ ਪਿਤਾ ਜਗਦੇਵ ਸਿੰਘ ਨੇ ਬਣ ਕੇ ਉਸ ਨੂੰ ਦਾਖਲ ਕਰਵਾਇਆ ਤੇ ਉਸ ਦੀ ਡੈੱਡ ਬਾਡੀ ਲੈ ਕੇ ਉਸ ਦਾ ਸੰਸਕਾਰ ਵੀ ਕਰ ਦਿੱਤਾ। ਜਗਦੇਵ ਸਿੰਘ ਨੇ ਮੇਰੀ ਲੜਕੀ ਦਿਲਪ੍ਰੀਤ ਕੌਰ ਦਾ ਸ਼ੋਸ਼ਣ ਵੀ ਕਰਦਾ ਸੀ। ਜਦੋਂ ਪੱਤਰਕਾਰ ਜਗਦੇਵ ਸਿੰਘ ਨੂੰ ਫੋਨ ਤੇ ਗੱਲ ਕੀਤੀ ਤਾਂ ਉਸਨੇ ਪੱਤਰਕਾਰ ਨੂੰ ਇਹ ਕਿਹਾ, ਇਹ ਸਹੀ ਗੱਲ ਹੈ ਕਿ ਦਿਲਪ੍ਰੀਤ ਨੇ ਜ਼ਹਿਰ ਪੀਤਾ ਹੈ ਤੇ ਦਿਲਪ੍ਰੀਤ ਮੇਰੀ ਲੜਕੀ ਹੈ ਅਤੇ ਜਸਵੀਰ ਕੌਰ ਨਾਲ ਮੇਰੇ ਗੈਰ ਸਬੰਧ ਹਨ। ਜੋ ਵੀ ਨਰਿੰਦਰ ਸਿੰਘ ਨੇ ਜਗਦੇਵ ਸਿੰਘ ਜਸਵੀਰ ਕੌਰ ਅਤੇ ਸੰਦੀਪ ਸਿੰਘ ਉੱਤੇ ਇਲਜ਼ਾਮ ਲਗਾਏ ਹਨ, ਉਹਨਾਂ ਦੀ ਪੁਸ਼ਟੀ ਜਗਦੇਵ ਸਿੰਘ ਨੇ ਪੱਤਰਕਾਰਾਂ ਅੱਗੇ ਕਰ ਦਿੱਤੀ। ਇਹ ਗੱਲਾਂ ਦੀ ਪੁਸ਼ਟੀ ਸਾਡਾ ਚੈਨਲ ਨਹੀਂ ਕਰਦਾ।
ਹਾਂਜੀ ਬਾਈ ਜੀ, ਕੀ ਗੱਲ ਹੋਈ ਆਪਣੀ?
ਮੈਂ ਨਰਿੰਦਰ ਸਿੰਘ ਅਨੰਦਪੁਰ ਪ੍ਰੇਮ ਕਲੋਨੀ ਦਾ ਰਹਿਣ ਵਾਲਾ ਹਾਂ ਕਿ ਜਗਦੇਵ ਸਿੰਘ ਨੇ ਮੇਰੀ ਸੋਲਾਂ ਸਾਲ ਦੀ ਦਿਲਪ੍ਰੀਤ ਕੌਰ ਲੜਕੀ ਦੇ ਨਾਲ ਸ਼ੋਸ਼ਣ ਕਰਨ ਵਾ ਗਲਤ ਸ਼ੋਸ਼ਣ ਕੀਤਾ ਤੇ ਜ਼ੋਰ ਜ਼ਬਰਦਸਤੀ ਕਰਨ ਤੇ ਉਹਨੂੰ ਜ਼ਹਿਰ ਖਾਣ ਵਾਸਤੇ ਮਜਬੂਰ ਕੀਤਾ। ਉਹਨੇ ਆਪ ਖਾਧਾ ਕਿ ਇਹਨਾਂ ਨੇ ਦਿੱਤਾ। ਉਸ ਤੋਂ ਬਾਅਦ ਲੁਧਿਆਣਾ ਅ- ਅਪੋਲੋ ਹਸਪਤਾਲ ਦੇ ਵਿੱਚ ਲੈ ਕੇ ਗਏ। ਉੱਥੇ ਮੈਨੂੰ ਬਾਅਦ ਅ, ਪਤਾ ਕੀਤਾ ਵੀ ਮੇਰੀ ਲੜਕੀ ਦੀ ਮੌਤ ਕਿਵੇਂ ਹੋਈ ਆ, ਤਾਂ ਉਹਨਾਂ ਨੇ ਆਖਿਆ ਕਿ ਤੂੰ ਲੜਕੀ ਦਾ ਪਿਤਾ ਹੀ ਨਹੀਂ ਹੈ, ਜਗਦੇਵ ਸਿੰਘ ਇਸ ਦਾ ਪਿਤਾ ਹੈ। ਕਿ ਅੱਜ ਮੇਰੇ ਨਾਲ ਹੋਰ ਵੀ ਸਿਆਣੇ ਬੰਦੇ ਇਹਦੇ ਵਿੱਚ ਸੀਗੇ ਕਿ ਉਹਨਾਂ ਨੇ ਸਾਨੂੰ ਕਿਸੇ ਨੇ ਵੀ, ਉਹ ਕਹਿੰਦੇ ਜਗਦੇਵ ਸਿੰਘ ਇਸ ਦਾ ਪਿਤਾ, ਜਦ ਕਿ ਜਨਮ ਤਰੀਕ ਦਾ ਸਰਟੀਫਿਕੇਟ ਮੇਰੀ ਬੇਟੀ ਹੈ। ਤੇ ਉੱਥੇ ਮੌਤ ਹੋ ਕੇ ਮੈਨੂੰ ਸੰਸ ਅ, ਕੁੜੀ ਦਾ ਸੰਸਕਾਰ ਵੀ ਇਹਨਾਂ ਨੇ ਕੀਤਾ, ਮੈਨੂੰ ਬਿਲਕੁਲ ਉਹਦੀ ਇਤਲਾਹ ਨਹੀਂ ਦਿੱਤੀ। ਪੁਲਿਸ ਨੂੰ ਵੀ ਮੈਂ ਇਤਲਾਹ ਦੇ ਚੁੱਕਾ, ਮੇਰੀ ਗਰੀਬੀ ਦੀ ਕੋਈ ਸੁਣਵਾਈ ਨਹੀਂ ਹੋਈ। ਕਿਰਪਾ ਕਰਕੇ ਮੇਰੀ ਇੱਕ ਸੁਣਵਾਈ ਕਿ ਪ੍ਰਸ਼ਾਸਨ ਅੱਗੇ ਬੇਨਤੀ ਆ ਕਿ ਜਗਦੇਵ ਸਿੰਘ ਨੂੰ ਕਾਨੂੰਨ ਦੇ ਦਾਇਰੇ ਵਿੱਚ ਲੈ ਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਮੈਨੂੰ ਔਰ ਮੇਰੀ ਬੇਟੀ ਨੂੰ ਇਨਸਾਫ ਦਿੱਤਾ ਜਾਵੇ।
ਤੁਸੀਂ ਪ੍ਰਸ਼ਾਸਨ ਕੋਲੇ ਗਏ ਸੀਗੇ ਜੀ? ਪ੍ਰਸ਼ਾਸਨ ਨਾਲ ਗੱਲਬਾਤ ਹੋਈ ਤੁਹਾਡੀ?
ਹਾਂਜੀ ਹਾਂਜੀ।
ਉਹਨਾਂ ਨੇ ਕੀ ਤੁਹਾਨੂੰ ਆਸ਼ਵਾਸਨ ਦਿੱਤਾ?
ਉਹਨਾਂ ਨੇ ਕੁਝ ਨਹੀਂ ਦੱਸਿਆ ਜੀ। ਉਹਨਾਂ ਨੇ ਇਹੀ ਗੱਲ ਆਖੀ ਵੀ ਤੇਰੀ ਬੇਟੀ ਦੀ ਕੁਦਰਤੀ ਮੌਤ ਹੋਈ ਆ, ਜਦ ਕਿ ਕੁਦਰਤੀ ਮੌਤ ਨਹੀਂ ਹੋਈ ਹੈਗੀ, ਕੋਈ- ਉਹ ਕੁੜੀ ਦੀ ਕਤਲ ਕੀਤਾ ਗਿਆ।
ਇਹ ਜਗਦੇਵ ਸਿੰਘ ਕੌਣ ਬੰਦਾ, ਤੁਸੀਂ ਇਹਨੂੰ ਨੂੰ ਜਾਣਦੇ ਹੋ?
ਹਾਂਜੀ, ਜਗਦੇਵ ਸਿੰਘ ਲੱਕੜ ਮਿਸਤਰੀ, ਸ਼ਾਦੀਸ਼ੁਦਾ ਬੰਦਾ ਵਾ ਤੇ ਸੰਦੀਪ ਸਿੰਘ ਉਹਦਾ ਬੇਟਾ, ਜਿਨ੍ਹਾਂ ਨੇ ਇਹ ਚਾਲ ਚੱਲ ਕੇ ਮੇਰੀ ਅਹ, ਮੇਰਾ ਦਰਜਾ ਲੈ ਕੇ ਮੇਰੀ ਬੇਟੀ ਨੂੰ ਮਾਰਿਆ ਵਾ।
ਤੁਹਾਨੂੰ ਕਿੱਦਾਂ ਪਤਾ ਚੱਲਿਆ ਵੀ ਜਗਦੇਵ ਸਿੰਘ ਹੀ ਉੱਥੇ ਹਸਪੀਟਲ ਦੇ ਵਿੱਚ ਪਿਓ ਉਹਦਾ ਬਾਪ ਬਣਿਆ ਵਾ ਤੁਹਾਨੂੰ?
ਮੈਨੂੰ ਹਸਪਤਾਲ ਦੇ ਵਿੱਚ ਮੈਂ ਗਿਆ, ਜਦੋਂ ਇਨਕੁਆਇਰੀ ਕੀਤੀ, ਹਸਪਤਾਲ ਵਾਲਿਆਂ ਨੇ ਆਪ ਹੀ ਆਪਣੇ ਆਪ ਮੈਨੂੰ ਦੱਸਿਆ। ਜਦੋਂ ਮੈਂ ਉਹਦੀ ਰਿਪੋਰਟ ਕਢਾਉਣ ਲੱਗਿਆ, ਉਹਨਾਂ ਨੇ ਆਪਣੇ ਆਪ ਹੀ ਦੱਸਿਆ ਵੀ ਤੂੰ ਤਾਂ ਪਿਤਾ ਹੀ ਨਹੀਂ ਹੈ। ਫਿਰ ਮੈਂ ਉਹਨਾਂ ਨੂੰ ਜਦੋਂ ਆਪਣੀ ਦਿਲਪ੍ਰੀਤ ਕੌਰ ਦਾ ਸਰਟੀਫਿਕੇਟ ਦਿਖਾ ਲਿਆ, ਤਾਂ ਫਿਰ ਉਹਨਾਂ ਨੇ ਕਿਹਾ ਵੀ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਕੰਪਲੇਂਟ ਕਰੋ, ਅਸੀਂ ਫਿਰ ਇਹ ਰਿਪੋਰਟ ਦੇ ਸਕਦੇ ਹਾਂ।
ਵਾਧੂ।
ਹੁਣ ਫਿਰ ਹਾਂ,
ਹਾਂਜੀ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਜੀ ਅ, ਆਨੰਦਪੁਰ ਪ੍ਰੇਮ ਕਲੋਨੀ ਸਾਹਨੇਵਾਲ ਦਾ ਰਹਿਣ ਵਾਲਾ।
ਠੀਕ ਹੈ ਜੀ।
ਤੇ ਮੇਰੀ ਦਿਲਪ੍ਰੀਤ ਕੌਰ ਲੜਕੀ ਦੀ ਇੱਕ- ਇੱਕ ਮੌਤ ਹੋਈ ਆ, ਜਗਦੇਵ ਸਿੰਘ ਉਸ ਦਾ ਬੇਟਾ ਸੰਦੀਪ ਸਿੰਘ ਨੇ ਕੀਤੀ ਆ ਕਿ ਸੋਲਾਂ ਸਾਲ ਦੀ ਮੇਰੀ ਬੇਟੀ ਦਿਲਪ੍ਰੀਤ ਕੌਰ, ਜਗਦੇਵ ਸਿੰਘ ਨੇ ਉਹਦੇ ਨਾਲ ਗਲਤ ਸ਼ੋਸ਼ਣ ਕੀਤਾ, ਗਲਤ ਧੰਦਾ ਕੀਤਾ ਤੇ ਜਸਵੀਰ ਕੌਰ ਦੇ ਨਾਲ ਵੀ, ਮੇਰੀ ਘਰ ਵਾਲੀ ਨਾਲ ਉਹਦੇ ਕਾਫੀ ਸਾਲਾਂ ਤੋਂ ਗਲਤ ਰਿਲੇਸ਼ਨ ਨੇ। ਮੈਨੂੰ ਘਰੋਂ ਬੇਘਰ ਕਰਕੇ ਕੱਢਿਆ ਗਿਆ। ਪੁਲਿਸ ਨੂੰ ਵੀ ਬਹੁਤ ਵਾਰ ਇਤਲਾਹ ਦਿੱਤੀ ਆ ਕਿ ਮੈਨੂੰ ਘਰ ਨਹੀਂ ਵੜਨ ਦਿੰਦੇ, ਮੇਰੇ ਘਰ ਤੇ ਵੀ ਕਬਜ਼ਾ ਕਰੀ ਬੈਠਾ ਉਹ। ਕਈ ਵਾਰ ਅੱਜ ਜਦੋਂ ਮੈਨੂੰ ਮਜਬੂਰ ਹੋ ਕੇ ਪਤਾ ਲੱਗਿਆ ਬਾਹਰੋਂ ਵੀ ਮੇਰੀ ਲੜਕੀ ਦੀ ਮੌਤ ਹੋ ਗਈ ਆ, ਤਾਂ ਮੈਂ ਅਪੋਲੋ ਹਸਪਤਾਲ ਦੇ ਵਿੱਚ ਮੈਡੀਕਲ ਰਿਕਾਰਡ ਕਢਾਉਣ ਵਾਸਤੇ ਗਿਆ, ਤਾਂ ਉਹਨਾਂ ਨੇ ਮੈਨੂੰ ਸਾਫ਼ ਜ਼ਾਹਰ ਕਰਤਾ ਵੀ ਤੂੰ ਲੜਕੀ ਦਾ ਪਿਤਾ ਹੀ ਨਹੀਂ ਹੈ। ਮੈਂ ਉਹਨਾਂ ਨੂੰ ਜਨਮ ਤਰੀਕ ਦਾ ਸਰਟੀਫਿਕੇਟ ਵੀ ਦਿਖਾ ਲਿਆ। ਉਹ ਕਹਿੰਦੇ ਠੀਕ ਆ, ਅਸੀਂ ਤੇਰੀ ਗੱਲ ਸਾਰੀ ਮੰਨਦੇ ਹਾਂ, ਪਰ ਅਸੀਂ ਤੂੰ ਇਸ ਦਾ ਪਿਤਾ ਹੈ, ਜਗਦੇਵ ਸਿੰਘ ਇਹਦਾ ਪਿਤਾ, ਜਗਦੇਵ ਸਿੰਘ ਨੇ ਇਹਦਾ ਸੰਸਕਾਰ ਕੀਤਾ, ਉਹੀ ਇਹਦੀ ਡੈੱਡ ਬੋਡੀ ਨੂੰ ਲੈ ਕੇ ਗਿਆ। ਤੇ ਅਸੀਂ ਉਹਨਾਂ ਤੋਂ ਰਿਪੋਰਟ ਵੀ ਮੈਂ ਮੰਗੀ ਵੀ ਮੈਨੂੰ ਰਿਪੋਰਟ ਦੇ ਦਿਓ, ਉਹ ਕਹਿੰਦੇ ਅਸੀਂ ਪੁਲਿਸ ਕੰਪਲੇਂਟ ਤੋਂ ਬਿਨਾਂ ਰਿਪੋਰਟ ਨਹੀਂ ਦੇ ਸਕਦੇ।
ਤੁਸੀਂ ਭਗਵੰਤ ਮਾਨ ਸਰਕਾਰ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ ਜੀ?
ਭਗਵੰਤ ਮਾਨ ਸਰਕਾਰ ਨੂੰ ਅਸੀਂ ਹੱਥ ਬੰਨ੍ਹ ਕੇ ਇਹੀ ਅਪੀਲ ਕਰਨਾ ਚਾਹੁੰਦਾ ਵੀ ਇਹਦੇ ਉੱਤੇ ਸਖਤ ਸਖਤ ਕਾਰਵਾਈ ਕੀਤੀ ਜਾਵੇ, ਮੈਨੂੰ ਤੇ ਮੇਰੀ ਬੇਟੀ ਨੂੰ ਇਨਸਾਫ ਦਿਵਾਇਆ ਜਾਵੇ।
ਹੈਲੋ,
ਹਾਂਜੀ।
ਜਗਦੇਵ ਸਿੰਘ ਜੀ?
ਹਾਂਜੀ।
ਜਗਦੇਵ ਸਿੰਘ ਜੀ, ਪੱਤਰਕਾਰ ਬੋਲਦਾ ਵਾਂ।
ਹਾਂਜੀ।
ਜਗਦੇਵ ਜੀ, ਤੁਹਾਨੂੰ ਮਿਲਣਾ ਸੀਗਾ, ਕੰਮ ਸੀ।
ਦੱਸੋ।
ਜਗਦੇਵ ਜੀ, ਉਹ ਨਰਿੰਦਰ ਸਿੰਘ ਵਾਲੇ ਮੈਟਰ 'ਚ ਮਿਲਣਾ ਸੀ, ਕੋਈ ਦਿਲਪ੍ਰੀਤ ਕੁੜੀ ਦੇ ਮੈਟਰ 'ਚ।
ਅੱਛਾ ਜੀ।
ਹਾਂਜੀ, ਉਹ ਸਾਡੇ ਕੋਲੇ ਆਏ ਸੀ, ਉਹ ਕਹਿੰਦੇ ਵੀ ਮੇਰੀ ਕੁੜੀ ਦੀ ਮ- ਇਹਨਾਂ ਨੇ ਮਰਡਰ ਕੀਤਾ ਜਗਦੇਵ ਸਿੰਘ ਜੀ ਨੇ ਤੇ ਉਹਨਾਂ ਦੇ ਬੇਟੇ ਨੇ ਤੇ ਜਸਵੀਰ ਕੌਰ ਨੇ।
ਉਹ ਵੀਰੇ ਇਹਨੇ ਪੁਲਿਸ ਰਿਪੋਰਟ ਵੀ ਕਰਾਈ ਹੋਈ ਸੀ, ਜਦੋਂ ਸੰਸਕਾਰ ਸੀਗਾ।
ਹਾਂਜੀ ਹਾਂਜੀ।
ਉਦੋਂ ਵੀ ਇਹ ਗਿਆ ਸੀਗਾ। ਕੁੜੀ ਮਰੀ ਨੂੰ ਹੁਣ ਮੈਂ ਪੰਜ ਮਹੀਨੇ ਹੋ ਗਏ, ਪੰਜ ਛੇ ਮਹੀਨੇ ਹੋ ਗਏ।
ਨਹੀਂ ਜੇ ਤੁਸੀਂ ਜਗਦੇਵ ਜੀ ਬੋਲਦੇ ਹੋ ਨਾ?
ਹਾਂਜੀ ਹਾਂ।
ਹਾਂਜੀ, ਕੀ ਮੈਟਰ ਕੀ ਹੈ ਸਰ ਇਹਦਾ? Hello hello.
Hello.
ਹਾਂਜੀ, ਮੈਂ ਕਿਹਾ ਜੀ ਬਾਈ ਜੀ, ਇਹਦਾ ਮੈਟਰ ਕੀ ਆ?
ਇਹਦਾ ਵੀਰੇ ਮੈਟਰ ਇਹ ਆ, ਵੀ ਜਿਹੜੀ ਇਹਦੀ ਵਾਈਫ ਸੀਗੀ, ਉਹਦੀ ਉਹਦੇ ਨਾਲ ਬਣਦੀ ਨਹੀਂ।
ਹੂੰ ਹੂੰ ਹੂੰ
ਉਹ ਕੋਰਟ 'ਚ ਕੇਸ ਚੱਲਦਾ, ਘੱਟੋ ਘੱਟ ਨਹੀਂ ਸੋਲਾਂ ਸਾਲ ਹੋ ਗਏ।
ਹੂੰ ਹੂੰ ਅੱਛਾ ਜੀ।
ਹਾਂਜੀ, ਤੇ ਉਹ ਤੋਂ ਬਾਅਦ ਬੱਚੇ ਹੋਏ ਦੋ, ਉਹ ਸੀਗੇ ਮੇਰੇ।
ਤੇ ਇਹ ਤੁਸੀਂ ਅੱਛਾ ਜੀ।
ਹਾਂਜੀ, ਦਿਲਪ੍ਰੀਤ ਕੁੜੀ ਮੇਰੀ ਸੀ ਤੇ ਹਰਪ੍ਰੀਤ ਤੇ ਹਾਂ, ਹਰਪ੍ਰੀਤ ਤੇ ਨਵਦੀਪ ਸੀਗਾ ਜੀ ਇਹਨਾਂ ਦਾ।
ਅੱਛਾ, ਦਿਲਪ੍ਰੀਤ ਕੁੜੀ ਤੁਹਾਡੀ ਸੀ? ਨਹੀਂ ਤੁਹਾਡੇ, ਅੱਛਾ, ਤੁਹਾਡੇ ਰਿਲੇਸ਼ਨ ਆ ਉਹਦੇ ਨਾਲ ਕੋਈ? ਤੁਸੀਂ ਮੈਰਿਜ ਕਰਾਈ ਆ?
ਹਾਂਜੀ। ਹੈ ਜੀ।
ਤੁਸੀਂ ਉਹਨਾਂ ਨਾਲ ਮੈਰਿਜ ਕਰਵਾਈ ਆ ਜਸਵੀਰ ਕੌਰ ਨਾਲ?
ਮੈਰਿਜ ਹੀ ਆ ਜੀ।
ਅੱਛਾ, ਕਿੱਥੇ?
ਤੁਸੀਂ ਹੈ ਕਿੱਥੇ ਹੋ?
ਬਾਈ ਜੀ ਮੈਂ ਲੁਧਿਆਣੇ ਆ।
ਕੋਈ ਨਹੀਂ, ਮੈਂ ਮਿਲ ਲੈਂਦਾ ਤੁਹਾਨੂੰ ਵੀਰੇ।
ਆ ਜਾਓ ਮਿਲ ਲਿਓ, ਮੈਂ ਜਗਿਆਣੇ ਆਊਂਗਾ, ਤੁਹਾਨੂੰ ਕਾਲ ਕਰ ਦੂੰਗਾ, ਤੁਸੀਂ ਆ ਜਾਓ ਮਿਲ ਲਿਓ।
ਠੀਕ ਹੈ ਜੀ।
ਬੈਠ ਕੇ ਨਿਬੇੜੋ ਬਾਈ ਜੀ, ਵਿੱਚ ਜੱਬਾ ਜੱਬ ਕੱਢੋ ਇਹ ਕੀ ਆ, ਠੀਕ ਹੈ ਨਾ?
ਜੱਬ ਵੀਰੇ ਇੱਦਾਂ ਵਾ, ਇਹ ਹੁਣ
ਹੂੰ ਹੂੰ ਹੂੰ
ਜਗ੍ਹਾ ਸੀਗੀ, ਜਗ੍ਹਾ ਜ-
ਹੂੰ ਹੂੰ ਹੂੰ
ਇਹ ਕਹਿੰਦਾ ਹੁਣ ਦੇਖੋ ਜੀ ਕੋਈ ਵੀ ਆ, ਹੁਣ ਮੁੰਡਾ ਇਹਦਾ ਵੀ ਜਵਾਨ ਆ, ਬਾਈ ਸਾਲ ਦਾ ਮੁੰਡਾ ਹੋਇਆ ਹੋਇਆ ਉਹ।
ਉਹ ਉਹ ਕਹਿੰਦਾ ਜੀ ਅਪੋਲੋ ਦੇ ਵਿੱਚ ਇਹਨੇ ਡੁਪਲੀਕੇਟ ਪਿਓ ਬਣ ਕੇ ਉਹਨੂੰ ਪਹਿਲਾਂ ਤਾਂ ਥ੍ਰੈਟ ਕੀਤਾ ਕੁੜੀ ਨੂੰ, ਥ੍ਰੈਟ ਕਰਕੇ ਹਸਪੀਟਲ ਦਾਖਲ ਕਰਾਇਆ, ਉਹਨੂੰ ਕੁਛ ਪੋਇਜ਼ਨ ਪਿਲਾਇਆ, ਇਹਨਾਂ ਨੇ ਮਾਰਤੀ।
ਹਾਂ
ਠੀਕ ਹੈ ਜੀ।
ਭਾਜੀ, ਗੱਲ ਸਹੀ ਆ, ਪੋਇਜ਼ਨ ਪੀਤਾ ਉਹਨੇ, ਝੂਠ ਨਹੀਂ ਹੈਗਾ।
ਕੀਤਾ ਪੋਇਜ਼ਨ?
ਹਾਂਜੀ, ਕੋਈ ਝੂਠ ਨਹੀਂ।
ਹੂੰ
ਠੀਕ ਆ, ਪਰ ਦੇ ਦਿੱਤਾ ਕਿਵੇਂ, ਕਿਹਨੇ ਦਿੱਤਾ? ਉਹਨੇ ਖੁਦ ਲਿਆ ਸੀ ਕੁੜੀ ਨੇ।
ਅੱਛਾ, ਉਹ ਤਾਂ ਜਗਦੇਵ ਜੀ ਤੁਹਾਡਾ ਨਾਮ ਲੈ ਰਿਹਾ ਵਾ।
ਹਾਂ ਉਹ ਹਾਂਜੀ, ਮੇਰਾ ਨਾਂ ਵੀਰੇ ਲੈ ਰਿਹਾ, ਮੈਂ ਮੰਨਦਾ, ਇਹਨੇ ਪੁਲਿਸ ਰਿਪੋਰਟ ਵੀ ਦਿੱਤੀ ਸੀ ਸਾਹਨੇਵਾਲ ਥਾਣੇ ਦੇ ਵਿੱਚ।
ਅੱਛਾ ਜੀ।
ਹਾਂਜੀ, ਯਕੀਨ ਨਹੀਂ ਆਉਂਦਾ ਇਹਨੂੰ ਕਹਿ ਕਢਾ ਲੈਂਦੇ ਹਾਂ।
ਚਲੋ ਤੁਸੀਂ ਸੱਚ ਬੋਲਦੇ ਹੋ, ਜਾਣੀ ਕਿ ਦੇਖ ਲਿਆ ਬੰਦੇ ਦਾ, ਬੰਦੇ ਦਾ ਉਹ ਪਤਾ ਲੱਗ ਹੀ ਜਾਂਦਾ ਵੀ ਸੱਚ ਆ। ਉਹ ਕਹਿੰਦਾ ਸ਼ੋਸ਼ਣ ਵੀ ਕਰਦੇ ਰਹੇ ਆ ਉਹਦਾ ਉਹਦਾ ਕੁੜੀ ਦਾ।
ਹਾਂਜੀ ਹਾਂ।
ਤੇ ਹਾਂ, ਤੇ ਤੁਸੀਂ ਮੈਨੂੰ ਮਿਲ ਲਓ ਬਾਈ ਜੀ, ਮਿਲ ਕੇ ਹੋਊਗੀ ਗੱਲ।
ਇਹ ਆਪਦੀ ਬੇਟੀ ਦਾ ਹੀ ਕੌਣ ਕਰੂ? ਮੇਰੀ ਗੱਲ ਸੁਣੋ, ਬੇਟੀ ਦਾ ਜਿਹੜੀ ਮੇਰੀ ਸੀਗੀ ਦਿਲਪ੍ਰੀਤ, ਉਹ ਇਹਨੂੰ ਦੇਖਣਾ ਪਸੰਦ ਨਹੀਂ ਸੀ ਕਰਦੀ।
ਹਾਂਜੀ। ਅੱਛਾ
ਬਾਕੀ ਬੱਚੇ ਹੋਰ ਵੀ ਨੇ ਦੋ, ਉਹਨਾਂ ਦੇ ਬਿਆਨ ਤੁਸੀਂ ਲੈ ਲਿਓ।
ਅੱਛਾ ਅੱਛਾ ਉਹ ਬੇਟ ਠੀਕ ਹੈ। ਤੁਸੀਂ ਕੋਰਟ ਦੇ ਵਿੱਚ ਉਹਦਾ ਇਹਦੇ ਨਾਲ ਤਲਾਕ ਹੋਇਆ ਨਰਿੰਦਰ ਸਿੰਘ ਨਾਲ ਜਸਵੀਰ ਕੌਰ ਦਾ?
ਕੇਸ ਚੱਲਦਾ ਵੀਰੇ।
ਕੇਸ ਦੇ ਵਿੱਚ ਹੀ ਵਿਆਹ ਕਰਾ ਲਿਆ ਤੁਸੀਂ?
ਹਾਂਜੀ।
ਕੇਸ ਦੇ ਵਿੱਚ ਹੀ ਵਿਆਹ ਕਰਾ ਲਿਆ?
ਨਹੀਂ, ਵਿਆਹ ਨਹੀਂ ਹੋਇਆ ਵੀਰੇ, ਐਵੇਂ ਤੁਹਾਨੂੰ ਕਹੀਏ।
ਨਾਲੇ ਤੁਸੀਂ ਕਹਿੰਦੇ ਬੱਚੇ ਮੇਰੇ, ਬੱਚੇ ਮੇਰੇ ਆ।
ਬੱਚੇ ਵੀਰੇ ਹੁਣ ਤੁਹਾਨੂੰ ਪਤਾ ਹੀ ਆ ਯਾਰ, ਰਿਲੇਸ਼ਨ 'ਚ ਰਹਾਂਗੇ ਬੱਚੇ ਤਾਂ ਹੋਣਗੇ ਜੀ।
ਅੱਛਾ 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 ਅੱਛਾ, ਯਾਨੀ ਕਿ ਡਬਲ ਕ੍ਰਾਸ ਮਾਰਿਆ ਤੁਸੀਂ ਵੀ, ਹੈਨਾ?
ਹਾਂ ਕੋਈ ਆਪਾਂ ਨੂੰ ਹਾਂ।
ਚਲੋ ਮਿਲ ਲਓ ਮੈਨੂੰ, ਮੈਨੂੰ ਮਿਲ ਲਿਓ ਬਾਈ ਜੀ।
ਕੋਈ ਨਹੀਂ ਵੀਰੇ, ਮਿਲ ਲੈਂਦੇ।
ਦੇਖੋ ਮੈਨੂੰ ਮਿਲ ਲਿਓ, ਨਹੀਂ ਫਿਰ ਮੈਨੂੰ ਐਕਸਾਈਟਡ ਖਬਰ ਚੜਾਉਣੀ ਪੈਣੀ ਉਹਦੀ ਸੁਣ ਕੇ ਤੁਹਾਡਾ ਵੀ ਕੁਝ ਫਾਇਦਾ ਹੋ ਜਾਊਗਾ ਉਹਦੇ 'ਚ। ਮੈਂ ਤੁਹਾਨੂੰ ਤਾਂ ਕਾਲ ਕੀਤੀ ਆ, ਹਨਾ?
ਕੋਈ ਨਹੀਂ ਵੀਰੇ। ਠੀਕ ਆ ਵੀਰੇ।
ਠੀਕ ਹੈ ਵੀਰ ਜੀ, ਠੀਕ ਹੈ। ਹੈਲੋ।
ਹਾਂਜੀ ਵੀਰ ਜੀ।
ਹਾਂਜੀ
ਹਾਂਜੀ, ਜਗਦੇਵ ਬੋਲਦਾ ਜੀ। ਮੈਂ ਗੱਲ ਕੀਤੀ ਸੀਗੀ, ਵਕੀਲ ਭਾਜੀ ਕਹਿੰਦੇ ਮੈਂ ਮਿਲੂੰਗਾ ਜੀ ਉਹਨਾਂ ਨੂੰ।
ਹਾਂਜੀ। ਹੈਲੋ।
ਹੈਲੋ।
ਹਾਂਜੀ ਹਾਂਜੀ।
ਨਹੀਂ, ਸਾਡਾ ਵਕੀਲ ਕਹਿੰਦਾ ਜੀ ਮੈਂ ਮਿਲੂੰਗਾ ਜੀ ਉਹਨਾਂ ਨੂੰ।
ਠੀਕ ਹੈ ਬਈ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ।